ਅੱਜ 23 ਅਗਸਤ ਨੂੰ ਅੰਮ੍ਰਿਤਸਰ ਜ਼ਿਲ੍ਹੇ ਦੇ ਪਿੰਡ ਖਿਆਲਾ ਕਲਾਂ ਵਿੱਚ ਚੜ੍ਹਦੀ ਕਲਾ ਮਜ਼ਦੂਰ ਟਰੇਡ ਯੂਨੀਅਨ ਪੰਜਾਬ ਦੀ ਇੱਕ ਮਹੱਤਵਪੂਰਨ ਮੀਟਿੰਗ ਬੜੇ ਉਤਸ਼ਾਹ ਨਾਲ ਕੀਤੀ ਗਈ। ਇਸ ਮੌਕੇ ਤੇ ਪੰਜਾਬ ਪ੍ਰਧਾਨ ਸਰਦਾਰਸੁਵਿੰਦਰਸਿੰਘਬੱਲ ਦੀ ਅਗਵਾਈ ਹੇਠ ਸਰਦਾਰ ਜਗੀਰ ਸਿੰਘ ਨੂੰ ਇਲਾਕੇ ਦਾ ਨਵਾਂ ਪ੍ਰਧਾਨ ਚੁਣਿਆ ਗਿਆ। ਫੈਸਲਾ ਸਰਬਸੰਮਤੀ ਨਾਲ ਕੀਤਾ ਗਿਆ, ਜਿਸ ਦੌਰਾਨ ਵੱਡੀ ਗਿਣਤੀ ਵਿੱਚ ਵੱਖ-ਵੱਖ ਪਿੰਡਾਂ ਦੇ ਪ੍ਰਧਾਨ ਤੇ ਮੈਂਬਰ ਸਾਹਿਬਾਨ ਮੌਜੂਦ ਸਨ। ਮੀਟਿੰਗ ਦੌਰਾਨ ਯੂਨੀਅਨ ਨੇ ਮਜ਼ਦੂਰ ਵਰਗ ਦੇ ਹੱਕਾਂ ਦੀ ਗੂੰਜਦਾਰ ਆਵਾਜ਼ ਉਠਾਈ। ਪੰਜਾਬ ਪ੍ਰਧਾਨ ਨੇ ਆਪਣੇ ਸੰਬੋਧਨ ਵਿੱਚ ਪੰਜਾਬ ਸਰਕਾਰ ਨੂੰ ਨਸ਼ਿਆਂ ਖਿਲਾਫ ਤਿੱਖੀ ਚੇਤਾਵਨੀ ਦਿੱਤੀ। ਉਹਨਾਂ ਨੇ ਕਿਹਾ ਕਿ ਪੰਜਾਬ ਵਿੱਚ ਨਸ਼ਿਆਂ ਦਾ ਛੇਵਾਂ ਦਰਿਆ ਵਗ ਰਿਹਾ ਹੈ, ਜਿਸ ਨੂੰ ਜੜ੍ਹੋਂ ਖਤਮ ਕਰਨ ਲਈ ਪ੍ਰਸ਼ਾਸਨ ਨੂੰ ਕੜੇ ਕਦਮ ਚੁੱਕਣੇ ਪੈਣਗੇ। ਇਸ ਮੌਕੇ ਵੱਖ-ਵੱਖ ਜ਼ਿਲ੍ਹਿਆਂ ਅਤੇ ਬਲਾਕਾਂ ਤੋਂ ਆਏ ਅਹੁਦੇਦਾਰ ਨੇ ਵੀ ਆਪਣੀਆਂ ਗੱਲਾਂ ਰੱਖੀਆਂ ਅਤੇ ਯੂਨੀਅਨ ਨੂੰ ਮਜ਼ਬੂਤ ਕਰਨ ਦਾ ਵਾਅਦਾ ਕੀਤਾ। ਖਾਸ ਗੱਲ ਇਹ ਰਹੀ ਕਿ ਨਵੀਂ ਕਮੇਟੀ ਦਾ ਐਲਾਨ ਹੋਇਆ, ਜਿਸ ਵਿੱਚ ਜਗੀਰ ਸਿੰਘ ਨੂੰ ਪ੍ਰਧਾਨ ਬਣਾਇਆ ਗਿਆ। ਪ੍ਰੋਗਰਾਮ ਦੌਰਾਨ ਮੁੱਖ ਬੁਲਾਰੇ ਮੰਗਲ ਸਿੰਘ, ਜ਼ਿਲ੍ਹਾ ਪ੍ਰਧਾਨ ਕੁਲਦੀਪ ਸਿੰਘ ਕਪੂਰਥਲਾ, ਯੂਥ ਵਿੰਗ ਪ੍ਰਧਾਨ ਜੋਬਨ ਸਿੰਘ ਦਾਲਮ, ਬਲਕਾਰ ਸਿੰਘ, ਰਘਬੀਰ ਸਿੰਘ, ਬੀਬੀ ਰਣਜੀਤ ਕੌਰ, ਗੁਰਦੇਵ ਸਿੰਘ, ਮਨੋਹਰ ਸਿੰਘ, ਹਰਪਾਲ ਸਿੰਘ, ਬੀਬੀ ਸਰਬਜੀਤ ਕੌਰ ਤੇ ਸਮੂਹ ਮੈਂਬਰ ਸਾਹਿਬਾਨ ਹਾਜ਼ਰ ਸਨ। ਪਿੰਡ ਖਿਆਲਾ ਕਲਾਂ ਤੋਂ ਚੜ੍ਹਦੀ ਕਲਾ ਮਜ਼ਦੂਰ ਟਰੇਡ ਯੂਨੀਅਨ ਵਿੱਚ ਨਵੇਂ ਸ਼ਾਮਲ ਹੋਏ ਵੀਰਾਂ ਦਾ ਵੀ ਖਾਸ ਧੰਨਵਾਦ ਕੀਤਾ ਗਿਆ। ਅੰਮ੍ਰਿਤਸਰ Khabaraaj Tk ਤੋਂ ਮਧੂ ਰਾਜਪੂਤ ਦੀ ਖਾਸ ਰਿਪੋਰਟ।
ਇਹਨਾਂ ਨੇ ਪਾਕ ਵਿੱਚ ਸੋਨਿਹਾ। ਇਹ ਜਿਹੜੀ ਯੂਨੀਅਨ ਹੈ ਵੀਰ ਜੀ, ਕਾਫੀ ਰਾਜਪੂਤ ਜੀ, ਸਾਡੇ ਹੋਰ ਸਾਥੀ ਜੀਵਨ ਸਿੰਘ ਜੀ ਬੱਗੀ, ਉਹਨਾਂ ਨੇ ਵੀ ਪ੍ਰੈਸ ਤੇ ਉਹ ਉੱਥੇ ਖੜੇ ਹੋਣਗੇ, ਉਹਨਾਂ ਦਾ ਧੰਨਵਾਦ ਕਰਦੇ ਹਾਂ। ਹੋਰ ਵੀ ਉਹਨਾਂ ਦੇ ਨਾਲ ਸਾਡੇ ਇੱਕ ਪਿੰਡ ਦੇ ਪੰਚਾਇਤ ਮੈਂਬਰ ਇੱਥੇ ਸਰਦਾਰ ਸਾਹਿਬ ਸਾਡੇ ਬਾਊ ਜੀ।
ਇਹਨਾਂ ਨੂੰ ਕਹੋ ਕਿ ਉਹ ਬੋਲੋ ਕੁਛ।
ਲਾਓ ਜੀ ਜੈਕਾਰਾ ਇੱਕ।
ਮਜ਼ਦੂਰ ਯੂਨੀਅਨ, ਮਜ਼ਦੂਰ ਯੂਨੀਅਨ ਜਿੰਦਾਬਾਦ, ਚੜ੍ਹਦੀ ਕਲਾ ਮਜ਼ਦੂਰ ਯੂਨੀਅਨ ਜਿੰਦਾਬਾਦ, ਚੜ੍ਹਦੀ ਕਲਾ ਮਜ਼ਦੂਰ ਯੂਨੀਅਨ।
ਇਲਾਕਾ ਨਿਵਾਸੀ ਤੇ ਮੇਰੇ ਬਾਹਰੋਂ ਆਏ ਭਗਵੰਤੇ ਵੀਰ, ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਕੋਟ ਕੋਟ ਧੰਨਵਾਦ। ਪਹਿਲਾਂ ਵੀਰ ਜੀ ਇੱਕ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿਗੁਰੂ ਵੀ ਕਹਿੰਦੇ ਆ ਕਿ ਜਿਹਦੀ ਜ਼ਬਾਨ ਤੇ ਫਤਿਹ, ਉਹਦੀ ਸਾਥੀਓ ਮੈਦਾਨ 'ਚ ਫਤਿਹ। ਸਾਥੀਓ, ਸਾਡੇ ਕਾਫੀ ਬੁਲਾਰਿਆਂ ਨੇ ਤੁਹਾਨੂੰ ਇਹ ਯੂਨੀਅਨ ਦੇ ਬਾਰੇ ਸਮਝਾਇਆ ਕਿ ਸਾਥੀਓ, ਜਿਹੜਾ ਇੱਕ ਹੁੰਦਾ, ਇੱਕ ਤੋਂ ਹੀ ਸਾਰਾ ਗਾੜੀ ਚੱਲਦਾ ਹੈ। ਕਿਸ ਤਰ੍ਹਾਂ ਸਤਿਗੁਰਾਂ ਨੇ, ਗੁਰੂ ਨਾਨਕ ਸਾਹਿਬ ਨੇ ਇੱਕ ਉਂਗਲ ਖੜ੍ਹੀ ਕੀਤੀ ਹੈ, ਇੱਕ ਉਂਗਲ ਦਾ ਉਹਨਾਂ ਇਸ਼ਾਰਾ ਕੀਤਾ ਹੈ। ਅਤੇ ਜਿਸ ਤਰ੍ਹਾਂ ਗੁਰੂ ਗ੍ਰੰਥ ਸਾਹਿਬ ਵੀ ਜਿਹੜਾ ਇੱਕ ਤੋਂ ਸ਼ੁਰੂ ਹੁੰਦਾ, ਇੱਕੋ ਓੰਕਾਰ। ਜਾਂ ਡਾਕਟਰ ਆਪਾਂ ਨੂੰ 10% ਲਿਖਦਾ ਅਤੇ ਸਾਥੀਓ 10% ਦੇ ਆਪਾਂ ਨੂੰ 40,000 ਪੈਣਾ, ਜਾਂ 50% ਲਿਖਦਾ ਫਿਰ 2 ਲੱਖ ਰੁਪਈਆ ਪਊਗਾ, ਅਤੇ ਜਾਂ ਉਹ 100% ਕਹਿ ਦਿੰਦਾ ਵੀ ਬੰਦਾ ਡੈੱਡ ਹੋ ਗਿਆ, ਕੰਮ ਨਹੀਂ ਕਰ ਸਕਦਾ, ਫਿਰ ਤੁਹਾਨੂੰ ਉਹ ਕਾਪੀ ਦੇ ਵਿੱਚ 4 ਲੱਖ ਰੁਪਈਆ ਪਊਗਾ। ਆਪਾਂ ਇਸ ਬੰਨੇ ਵੱਲ ਨੂੰ ਚੱਲੀਏ ਕਿ ਆਪਣੀਆਂ ਹਰ ਬੰਦਾ ਜਿਹੜਾ ਕਾਪੀਆਂ ਬਣਾਵੇ, ਮਜ਼ਦੂਰ ਦੀ ਜਿਹੜੀ ਕਾਪੀ ਆ ਹਰ ਬੰਦਾ ਬਣਾਵੇ, ਕਿ ਜਿਸ ਤਰ੍ਹਾਂ ਸਾਥੀਓ ਆਪਾਂ ਸਾਲ ਦੇ ਵਿੱਚ ਆਪਾਂ ਕੋਈ ਜਿਸ ਤਰ੍ਹਾਂ ਹਜ਼ੂਰ ਸਾਹਿਬ ਕੋਈ ਮਾਤਾ ਦੇ ਜਾਣ ਵਾਲਾ, ਉਹਨਾਂ ਦੇ ਪੈਸੇ ਜਿਹੜੇ ਆ ਜਿੰਨੇ ਵੀ ਉੱਥੇ ਜਾ ਕੇ ਲੱਗਦੇ ਆ, ਉਹ ਵੀ ਸਾਨੂੰ ਕਾਪੀਆਂ ਦੇ ਵਿੱਚ ਸਰਕਾਰ ਦਿੰਦੀ ਆ।
ਮੇਰੇ ਵੀਰ ਜਿੰਨੇ ਵੀ ਹਾਲ ਦੇ ਅੰਦਰ ਬੈਠੇ ਨੇ, ਮੈਂ ਆਪਣੀ ਪੰਜਾਬ ਦੀ ਆਈ ਹੋਈ ਟੀਮ ਵੱਲੋਂ ਜੋ ਚੜ੍ਹਦੀ ਕਲਾ ਮਜ਼ਦੂਰ ਟਰੇਡ ਯੂਨੀਅਨ ਪੰਜਾਬ ਇਹ ਸਾਰੇ ਪੰਜਾਬ ਦੇ ਜ਼ਿਲ੍ਹਿਆਂ ਦੇ ਬਲਾਕ ਲੈਵਲ 'ਤੇ ਮੇਰੇ ਵੀਰ ਆਏ ਨੇ ਔਰ ਇਹ ਪਿੰਡ ਵਾਲੇ ਜਿਹੜੇ ਮੇਰੇ ਵੀਰ ਬੈਠੇ ਨੇ, ਅਸੀਂ ਆਪਣੇ ਵੱਲੋਂ ਸਾਰਿਆਂ ਦਾ ਹੀ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ। ਅੱਜ ਮੇਰੇ ਵੀਰੋ, ਆਪਾਂ ਇਸ ਪਿੰਡ ਵਿੱਚ ਜਿਨ੍ਹਾਂ ਵੀਰਾਂ ਨੇ ਉਪਰਾਲਾ ਕਰਕੇ ਵੋਟਾਂ ਪਾਓ ਤੇ ਆਪਾਂ ਪਾਈਆਂ, ਤੇ ਜਦੋਂ ਸਾਡੀ ਉਹ ਆਵਾਜ਼ ਨਹੀਂ ਕੋਈ ਸੁਣਦਾ ਤੇ ਨਾ ਕੋਈ ਉਠਾਉਂਦਾ ਹੀ ਆ, ਤੇ ਮੇਰੇ ਵੀਰੋ ਆਓ ਆਪਾਂ ਇੱਕ।
ਚਲੋ ਉਮੀਦ ਹੈ ਕਿ ਸਾਰੇ ਭੈਣ ਭਰਾ ਚੜ੍ਹਦੀ ਕਲਾ 'ਚ ਹੋਣਗੇ, ਹਨਾ। ਚੜ੍ਹਦੀ ਕਲਾ 'ਚ ਆਪਾਂ ਨਿੱਜੀ ਕਾਰਜਾਂ ਨੂੰ ਛੱਡ ਕੇ ਚੱਲ ਕੇ, ਹਨਾ, ਇੱਥੋਂ ਤੱਕ ਆਪਾਂ ਪਹੁੰਚੇ ਹਾਂ। ਤੇ ਆਪਾਂ ਸਿਰਫ ਪੁਆਇੰਟ ਦੀ ਇੱਕੋ ਗੱਲ ਕਰਨੀ ਆ ਜਿਹੜੀ ਖਾਸ ਕਰਕੇ ਸਾਡੇ ਕੰਮ ਆਉਣ ਵਾਲੀ ਜੀਵਨ ਦੇ ਵਿੱਚ, ਰੋਜ਼ਮੱਰਾ ਜ਼ਿੰਦਗੀ ਦੇ ਵਿੱਚ ਆਪਾਂ ਉਹ ਕਰਦੇ ਹਾਂ। ਆਪਾਂ ਸਾਰੇ ਭੈਣ ਭਰਾ ਤਕਰੀਬਨ ਰਲ ਮਿਲ ਕੇ ਬੈਠੇ ਹਾਂ ਨਾ। ਤੇ ਬੇਨਤੀ ਖਾਸ ਆਪਾਂ ਇੱਕੋ ਕਰਨੀ ਹੈ, ਕਿਉਂਕਿ ਸਾਨੂੰ ਜੇ ਸਤਿਕਾਰ ਦਿੱਤਾ ਇਹਨਾਂ ਨੇ, ਤੇ ਉਹਦੇ ਵਿੱਚ ਪੁਆਇੰਟ ਦੀ ਗੱਲ ਇੱਕੋ ਹੀ ਆ ਕਿ ਥੋੜ੍ਹੇ ਦਿਨ ਹੋਏ ਆ, ਸ਼ਾਇਦ ਪ੍ਰਧਾਨ ਸਾਹਿਬ ਨੇ ਸਾਡੇ ਨਾਲ ਵਚਨ ਕੀਤਾ ਸੀ ਕਿ ਨੰਗਲੀ ਤੋਂ ਨਾ ਇੱਕ ਮਸਲਾ ਆਇਆ ਸੀਗਾ ਕਿ ਦੋ ਧਿਰਾਂ ਦੇ ਵਿੱਚ ਨਾ ਝਗੜਾ ਹੋ ਗਿਆ ਥੋੜ੍ਹਾ ਜਿਹਾ। ਪਰ ਜਦੋਂ ਅਸੀਂ ਇਹਨਾਂ ਨੂੰ ਪੁੱਛਿਆ ਕਿ ਝਗੜਾ ਵੇਖੀ ਸੀ ਕੌਣ ਆ, ਤਾਂ ਪਤਾ ਲੱਗਾ ਵੀ ਹੈ ਉਹ ਵੀ ਆਪਣੇ ਤੇ ਉਹ ਵੀ ਆਪਣੇ।
ਪਹਿਲੀ ਗੱਲ ਤੇ ਇਹ ਸਾਨੂੰ ਸਮਝਣੀ ਪਏਗੀ ਕਿ ਅਸੀਂ ਆਪਣੇ ਨਾਲ ਕਿਉਂ ਲੜ ਰਹੇ ਹਾਂ। ਅਸੀਂ ਤਾਂ ਇਕੱਤਰ ਹੋਣਾ, ਅਸੀਂ ਤਾਂ ਇਕੱਠੇ ਹੋਣਾ, ਤੇ ਜੇ ਅਸੀਂ ਆਪਸ ਵਿੱਚ ਲੜਦੇ ਝਗੜਦੇ ਰਹੇ ਤਾਂ ਇਕੱਤਰ ਕਿੱਦਾਂ ਹੋਵਾਂਗੇ? ਤੇ ਜਿੰਨਾ ਚਿਰ ਏਕਤਾ ਨਹੀਂ ਹੁੰਦੀ, ਇਕੱਤਰਤਾ ਨਹੀਂ ਹੁੰਦੀ, ਓਨਾ ਚਿਰ ਕੋਈ ਵੀ ਕਾਰਜ ਕਰਨਾ ਜਿਹੜਾ ਨਾ ਜੀ ਉਹ ਸੰਭਵ ਨਹੀਂ ਹੈਗਾ, ਜਿੰਨਾ ਚਿਰ ਸਾਡੇ ਅੰਦਰ ਇਕੱਤਰਤਾ ਨਹੀਂ ਹੈ। ਇਸ ਕਰਕੇ ਪਹਿਲਾਂ ਇਸ ਚੀਜ਼ ਨੂੰ ਸਮਝਣਾ ਪਊਗਾ, ਕਿਉਂਕਿ ਜਦੋਂ ਅੰਗਰੇਜ਼ ਸਾਡੇ ਦੇਸ਼ ਵਿੱਚ ਆਏ ਨਾ ਜੀ, ਤੇ ਉਹਨਾਂ ਸਾਡੇ 'ਤੇ ਰਾਜ ਭਲਾ ਕਿੱਦਾਂ ਕੀਤਾ? ਜਦੋਂ ਆਪਾਂ ਇਤਿਹਾਸ ਪੜ੍ਹੀਏ ਤਾਂ ਪਤਾ ਲੱਗਦਾ ਕਿ ਉਹਨਾਂ ਨੇ ਵਿਚਾਰ ਬਣਾਇਆ, ਇੱਕ ਲਹਿਰ ਚਲਾਈ ਸੀ ਕਿ ਪੜ੍ਹੋ ਤੇ ਰਾਜ ਕਰੋ।
ਗੁਰੂ ਦੀ ਸਾਜੀ ਨਵਾਜੀ ਜੋ ਸਾਹਿਬ ਗੁਰੂ ਰਾਮਦਾਸ ਜੀ ਦੇ ਚਰਨਾਂ ਵਿੱਚ ਬਿਰਾਜਮਾਨ ਸਾਰੀ ਸੰਗਤ ਬੈਠੀ ਆ। ਪਿੰਡ ਖਵਾਲਾ ਬਹੁਤ ਨਗਰ ਕਰਮਾਂ ਵਾਲਾ ਹੈ ਔਰ ਬਹੁਤ ਮਹਾਨ ਹੈ, ਜਿਨ੍ਹਾਂ ਨੇ ਅੱਜ ਯੂਨੀਅਨ ਨੂੰ ਮੌਕਾ ਦਿੱਤਾ ਵਾ ਔਰ ਇਹਨਾਂ ਸਰੋਤਿਆਂ ਦੇ ਦਰਸ਼ਨ ਹੋਏ ਆ। ਤੇ ਇਹ ਸਾਰੇ ਹੀ ਨਗਰ ਨੂੰ ਔਰ ਸਾਧ ਸੰਗਤ ਨੂੰ ਅਸੀਂ ਆਪਣੇ ਵੱਲੋਂ ਔਰ ਪ੍ਰਧਾਨ ਜੀ ਬੱਲ ਸਾਹਿਬ ਵੱਲੋਂ ਜੀ ਆਇਆਂ ਆਖਦੇ ਸਾਂ, ਪਰਮਜੀਤ ਸਿੰਘ ਦਾਲਮ। ਔਰ ਜ਼ਿਆਦਾ ਸਮਾਂ ਨਾ ਲੈਂਦਾ ਹੋਇਆ ਮੈਂ ਇੱਕ ਦੋ ਤਿੰਨ ਗੱਲਾਂ ਕਰਨੀਆਂ, ਜ਼ਿਆਦੀਆਂ ਤਾਂ ਨਹੀਂ ਕਰ ਸਕਦਾ, ਕੋਈ ਨਾ ਮੈਨੂੰ ਆਉਂਦੀਆਂ ਹੀ ਜੇ। ਤੇ ਮੇਰੇ ਵੀਰੋ, ਇਸ ਯੂਨੀਅਨ ਦਾ ਬਹੁਤ ਬਹੁਤ ਧੰਨਵਾਦ ਆ ਜੋ ਸਾਡੇ ਨਾਲ ਇੱਕ ਮੋਢੇ ਨਾਲ ਮੋਢਾ ਲਾ ਕੇ ਖੜ੍ਹੀ ਆ, ਹਰ ਕੰਮ 'ਤੇ ਸਾਡੇ ਨਾਲ ਸਫਲ ਹੁੰਦੀ ਆ। ਕੋਈ ਵੀ ਕੰਮ ਅੜਦਾ ਜਾਪਦਾ ਵਾ, ਅਸੀਂ ਯੂਨੀਅਨ ਨੂੰ ਫੋਨ ਕਰਦੇ ਹਾਂ। ਰਾਤ 12 ਵਜੇ, 11 ਵਜੇ, 1, 2, 1:30 ਵਜੇ ਤੱਕ ਵੀ ਫੋਨ ਕਰ ਲਈਏ ਤੇ ਇਹਨਾਂ ਦੇ ਮੈਂਬਰ ਸਾਰੇ ਹਾਜ਼ਰ ਹੋ ਜਾਂਦੇ ਆ।
ਉਹ ਕੰਮ ਹੋਏ, ਇਹ ਆਪਣੇ ਕੰਮਾਂ ਵੱਲੋਂ ਤੁਹਾਡੇ ਇਹ ਵੀ ਚਾਨਣਾ ਪਾਉਣਗੇ ਕਿ ਵਾਕਈ ਇਹ ਯੂਨੀਅਨ ਦੇ ਵਿੱਚ ਕੋਈ ਪਾਵਰ ਹੈ। ਵੇਖਣ ਵਾਲੇ ਨੂੰ ਨਹੀਂ ਲੱਗਦੀ ਹੋਊਗੀ ਵੀ ਇਹ ਬੰਦੇ ਉਹ ਨਹੀਂ। ਮੇਰੇ ਵੀਰੋ, ਕਿਤੇ ਵਰਤ ਕੇ ਵੇਖਿਓ, ਸਾਡੇ ਸਾਹਮਣੇ ਤੇ ਬੜੇ ਬੜੇ ਅਫਸਰ ਨਹੀਂ ਬੋਲ ਸਕਦੇ। ਤੇ
ਦੇ ਨਾਲ ਉਹਨਾਂ ਨੇ ਕੀਤੀਆਂ ਵਧੀਕੀਆਂ। ਸਾਡਾ ਪਿੰਡ 'ਚ ਨੋਰਮਲ ਝਗੜਾ ਹੈਗਾ, ਇੱਕ ਨਾਲੀਆਂ ਤੋਂ ਜਿਹੜਾ ਸਾਡਾ ਹੁੰਦਾ ਝਗੜਾ, ਉਹੀ ਝਗੜਾ ਹੈਗਾ। ਦੂਜੀ ਪਾਰਟੀ ਭਾਰੀ ਸੀ ਜਿਹੜੀ, ਉਹ DSP SSP ਤੱਕ ਉਹਨਾਂ ਦੀ ਸਾਂਝ ਸੀ। ਉਹ ਸਾਡੇ ਘਰ ਹੀ ਆਣ ਕੇ ਗਲ ਪੈ ਗਏ ਤੇ ਸਾਡੇ 'ਤੇ ਪਰਚਾ ਕਰਵਾ ਦਿੱਤਾ। ਤੇ ਕਰਵਾਇਆ ਕਿਹਨੇ? MLA ਸਾਹਿਬ ਨੇ। ਜਦੋਂ ਅਸੀਂ ਉਹਨਾਂ ਕੋਲ ਪਹੁੰਚੇ, ਕਹਿੰਦੇ ਵੀ ਤੁਹਾਡਾ ਕੁੱਖ ਨਹੀਂ ਹੋ ਸਕਦਾ, ਤੁਸੀਂ ਹੁਣ ਕੋਰਟ 'ਚ ਹੀ ਆਪਣਾ ਜਾ ਕੇ ਕੰਮ ਕਰਵਾਓ। ਫਿਰ ਮੈਂ ਪ੍ਰਧਾਨ ਸਾਹਿਬ ਨੂੰ ਮਿਲਿਆ, ਇਹਨਾਂ ਕੋਲ ਗਿਆ, ਅਰਜ਼ ਕੀਤੀ। ਫਿਰ ਆਪਾਂ ਸਿਵਲ ਸਰਜਨ ਜਿਹੜਾ ਹੁੰਦਾ ਆ ਨਾ, ਇੱਕ ਡਾਕਟਰ ਹੁੰਦਾ ਆ, ਸੀਨੀਅਰ ਡਾਕਟਰ ਹੁੰਦਾ ਆ, ਜਿਹੜਾ ਮੈਡੀਕਲ ਅਦਾਰੇ ਦਾ ਸਭ ਤੋਂ ਉੱਪਰਲਾ ਅਫਸਰ ਹੁੰਦਾ। ਉੱਥੇ ਜਾ ਕੇ ਆਪਾਂ ਇਨਕੁਆਇਰੀ ਰਖਵਾਈ, 26 ਦਾ ਬੋਰਡ ਬਿਠਾ ਕੇ ਕੈਂਸਲ ਕਰਵਾਉਣ ਵਾਸਤੇ, ਜਿਹੜੀ 4 ਡਾਕਟਰ ਬੈਠ ਕੇ ਫਿਰ ਕੈਂਸਲ ਹੁੰਦੀ, ਇੱਕ ਡਾਕਟਰ ਨਹੀਂ ਕੈਂਸਲ ਕਰ ਸਕਦਾ, 4 ਡਾਕਟਰ ਬੈਠਦੇ ਆ। ਜੇ ਆਪਾਂ ਨੂੰ ਰਿਸ਼ਵਤ ਦੇਣ ਦੀ ਕੋਸ਼ਿਸ਼ ਕਰੀਏ ਨਾ, ਸਾਡਾ 4-5 ਲੱਖ ਰੁਪਈਆ ਜਾ ਸਕਦਾ।
ਨੇੜਿਓਂ ਆਏ ਹੋਏ ਮੇਰੇ ਵੱਡੇ ਤੇ ਛੋਟੇ ਤੇ ਮੇਰੇ ਮੇਜ਼ ਦੇ ਭੈਣ ਭਰਾ, ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਜਾਣਦੇ ਹਾਂ ਕਿ ਹਰ ਮੱਸਿਆ ਤੇ ਚੜ੍ਹਦੀ ਕਲਾ ਮਜ਼ਦੂਰ ਟਰੇਡ ਯੂਨੀਅਨ ਵੱਲੋਂ ਇੱਕ ਮੀਟਿੰਗ ਰੱਖੀ ਜਾਂਦੀ ਹੈ। ਉਹ ਮੀਟਿੰਗ ਪਿੰਡੋਂ ਪਿੰਡੀ ਇਸ ਕਰਕੇ ਰੱਖੀ ਜਾਂਦੀ ਹੈ ਕਿ ਜਿਹੜੇ ਪਿੰਡ ਦੀ ਮੀਟਿੰਗ ਹੁੰਦੀ ਉਹ ਉਸ ਸਥਾਨ ਤੋਂ ਨਵੇਂ ਮੈਂਬਰ ਜੁੜਦੇ ਨੇ। ਨਵੇਂ ਮੈਂਬਰ ਜੁੜਦੇ ਨੇ ਤੇ ਪੁਰਾਣੇ ਮੈਂਬਰ ਉਹਨਾਂ ਨੂੰ ਉਸ ਯੂਨੀਅਨ ਦੇ ਬਾਰੇ ਦੱਸਦੇ ਨੇ ਕਿ ਸਾਡੀ ਯੂਨੀਅਨ ਕਿਹੜੇ ਕਿਹੜੇ ਕੰਮ ਕਰਦੀ ਹੈ ਤੇ ਕਿਹੜੇ ਕਿਹੜੇ ਕੰਮਾਂ ਵਾਸਤੇ ਪ੍ਰਚਲਿਤ ਹੈ। ਸਾਡੀ ਜਿਹੜੀ ਯੂਨੀਅਨ ਹੈ, ਇਹ ਮਜ਼ਦੂਰ ਭਾਈਚਾਰੇ ਵਾਸਤੇ ਹੈ। ਮਜ਼ਦੂਰ ਭਾਈਚਾਰੇ ਦਾ ਜੇ ਕੋਈ ਥਾਣੇ ਦੇ ਵਿੱਚ ਜਾਂ ਕੋਈ ਪੰਚਾਇਤ ਮੈਂਬਰ ਜਾਂ ਕੋਈ ਕਿਸੇ ਵੀ ਜਗ੍ਹਾ 'ਤੇ ਕੋਈ ਦਬਦਬਾ ਪੈਂਦਾ ਹੈ, ਕੋਈ ਹੱਕ ਨਹੀਂ ਦਿੰਦਾ, ਉਸ ਦੇ ਉੱਤੇ ਇਸ ਯੂਨੀਅਨ ਦੀ ਜਿਹੜੀ ਪਾਵਰ ਹੈ ਉਹ ਇਸਤੇਮਾਲ ਕੀਤੀ ਜਾਂਦੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚੜ੍ਹਦੀ ਕਲਾ ਮਜ਼ਦੂਰ ਟਰੇਡ ਯੂਨੀਅਨ ਪੰਜਾਬ ਅੱਜ ਖਿਆਲਾ ਕਲਾਂ ਦੇ ਵਿੱਚ ਪਹੁੰਚੀ ਹੈ ਕਿ ਇੱਥੇ ਅੱਜ ਸਾਡਾ ਬਹੁਤ ਹੀ ਜ਼ਿਆਦਾ ਭਾਈਚਾਰਾ, ਮਜ਼ਦੂਰ ਵਰਗ ਜਿਹੜਾ ਇਕੱਠਾ ਹੋਇਆ। ਅਸੀਂ ਜਗੀਰ ਸਿੰਘ ਨੂੰ ਖਿਆਲਾ ਕਲਾਂ ਦੇ ਵਿੱਚ ਪ੍ਰਧਾਨ ਜਿਹੜਾ ਨਿਯੁਕਤ ਕੀਤਾ ਹੈ ਅਤੇ ਇਹ ਸਾਡਾ ਵੀਰ ਜਿਹੜਾ ਹੈ ਇੱਥੋਂ ਆਪਣੀਆਂ ਸੰਸਥਾਵਾਂ ਜਿਹੜੀਆਂ ਇਹ ਆਏਗਾ, ਇੱਥੋਂ ਆਪਣੇ ਨਾਲ ਬੰਦੇ ਲੈ ਕੇ ਚੱਲੇਗਾ, ਜਿਵੇਂ ਜਿਵੇਂ ਅਗਾੜੀ ਮੈਂਬਰ ਬਣਾਏਗਾ। ਅਤੇ ਇਹ ਸਾਡਾ ਵੀਰ ਜਿਹੜਾ ਹੈ, ਇਹਨੂੰ ਅੱਜ ਅਸੀਂ ਪ੍ਰਧਾਨ ਬਣਾਇਆ ਵਾ। ਬਾਕੀ ਸਾਡੀ ਜੋ ਚੜ੍ਹਦੀ ਕਲਾ ਮਜ਼ਦੂਰ ਟਰੇਡ ਯੂਨੀਅਨ ਪੰਜਾਬ ਆ, ਇਹ ਵਚਨਬੱਧ ਆ ਕਿ ਜਿਹੜਾ ਵੀ ਕੋਈ ਇੱਥੇ ਕੋਈ ਮਸਲਾ ਹੋਏਗਾ, ਇਹ ਅਸੀਂ ਇੱਥੇ ਆਣ ਕੇ ਜ਼ਰੂਰ ਇਹਦੇ ਵੀਰ ਦੇ ਨਾਲ ਮਦਦ ਕਰਾਂਗੇ। ਅਤੇ ਸਾਡੇ ਜੋ ਅੱਜ ਛੇਵਾਂ ਦਰਿਆ ਨਸ਼ੇ ਦਾ ਚੱਲ ਰਿਹਾ, ਸਾਡੀ ਮਜ਼ਦੂਰ ਯੂਨੀਅਨ ਜਿਹੜੀ ਆ ਇਸ ਨਸ਼ੇ ਦੇ ਮੁੱਦੇ 'ਤੇ ਵੀ ਵਚਨਬੱਧ ਹੈ ਕਿ ਜਿਹੜਾ ਵੀ ਕੋਈ ਸਾਡਾ ਵੀਰ ਜਾਂ ਕਿਸੇ ਵੀਰ ਨੇ ਕਿ ਦਾਖਲ ਹੋਣਾ, ਉਹਨੂੰ ਦਾਖਲ ਵੀ ਕਰਵਾਵਾਂਗੇ। ਜੇ ਦੂਜੀ ਗੱਲ, ਕਿਸੇ ਵੀਰ ਨੇ, ਜਿਸ ਤਰ੍ਹਾਂ ਸਾਡੇ ਵੀਰ ਨੇ ਪੜ੍ਹਾਈ ਕੀਤੀ ਆ ਅਤੇ ਉਹਨੇ ਕੋਈ ਆਪਣੀ ਡਿਗਰੀ ਕਰਨੀ ਆ, ਅਤੇ ਉਹ ਵੀ ਆਪਾਂ ਮੁਫਤ, ਐਸਸੀ ਕੋਟੇ ਨੂੰ ਮੁਫਤ ਆ, ਐਸਸੀ ਕੋਟੇ ਨੂੰ ਮੁਫਤ ਹੀ ਆਪਾਂ ਕਰਵਾਵਾਂਗੇ। ਸਾਡੀ ਯੂਨੀਅਨ ਨਾਲ ਜਾ ਕੇ ਇਹਨੂੰ ਦਾਖਲ ਕਰਵਾਏਗੀ ਅਤੇ ਜਿਹੜੇ ਵੀ ਵੀਰ ਨੇ ਕਿਸੇ ਨੇ ਡਿਗਰੀ ਕਰਨੀ ਆ, ਉਹ ਕਰਵਾ ਸਕਦਾ ਹੈ। ਵਾਹਿਗੁਰੂ ਜੀ ਕਾ ਖਾਲਸਾ ਅਤੇ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਨੂੰ ਪ੍ਰਧਾਨ ਬਣਾ
ਸਭ ਤੋਂ ਪਹਿਲਾਂ ਜੀ ਆਪਣਾ ਸ਼ੁਭ ਨਾਮ ਦੱਸ ਕੇ ਅੱਜ ਤੁਹਾਨੂੰ ਪ੍ਰਧਾਨ ਦਾ ਅਹੁਦਾ ਸੌਂਪਿਆ ਗਿਆ, ਇਸ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਹਾਂਜੀ, JagirSingh ਜੋ ਆਪ ਜੀ ਦੇ ਦਰ ਘਰ ਦੇ ਮੁੱਖ ਸੇਵਾਦਾਰ ਖਿਆਲਾ ਕਲਾਂ ਦੇ ਪੰਚਾਇਤ ਮੈਂਬਰ, ਜਿਨ੍ਹਾਂ ਨੂੰ ਅੱਜ ਇਹਨਾਂ ਨੇ ਪ੍ਰਧਾਨਗੀ ਦਾ ਸਰੋਪਾ ਪਾਇਆ, ਮੈਂ ਇਸ ਬਹੁਤ ਪਾਰਟੀ ਦਾ ਧੰਨਵਾਦ ਕਰਦਾ ਹਾਂ ਕਿ ਇਸ ਪਾਰਟੀ ਦੇ ਨਾਲ ਸੰਯੋਗ ਨਾਲ ਜਿੱਥੇ ਵੀ ਕਹਿਣਗੇ ਮੋਢੇ ਨਾਲ ਮੋਢਾ ਲਾ ਕੇ ਮੈਂ ਸਹਿਯੋਗ ਦਊਂਗਾ ਅਤੇ ਆਪਣੇ ਭੈਣ ਭਰਾਵਾਂ ਪਿੰਡਾਂ ਦੇ ਵਾਸੀਆਂ ਨੂੰ ਨਾਲ ਲੈ ਕੇ ਤੁਰਾਂਗਾ। ਕਿਸੇ ਵੀ ਕਿਸੇ ਗੱਲ ਤੋਂ ਮੁਸੀਬਤ ਹੋਵੇ ਤੇ ਮੈਂ 24 ਘੰਟੇ ਉਹਨਾਂ ਦੀ ਸੇਵਾ 'ਚ ਹਾਜ਼ਰ ਹਾਂ। ਮਹਾਰਾਜ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕੀ ਫਤਿਹ।